ਮੱਖੀ ਚਾਹੁੰਦੀ ਆ ਵੀ ਮੇਰੇ ਵਿੱਚ ਮੇਰਾ ਮਾਲਕ ਬੈਠੇ, ਤਾਂ ਮੈਂ ਤੁਹਾਨੂੰ ਕੁਝ ਦੇਵਾਂਗੀ।
ਹਾਂ,
ਜੇ ਤੁਸੀਂ ਨੌਕਰਾਂ ਦੇ ਨਿਰਭਰ ਹੋ ਜਾਂ ਘਰੇ ਜਾ ਕੇ ਸੁਣੋ, ਮੇਰੇ ਤੇ ਆਸ ਨਾ ਰੱਖੋ। ਇਹ ਮੱਖੀ ਦਾ ਸੁਭਾਅ ਹੈ, ਇਹ ਜਿੰਨਾ ਦਿਨ ਨੂੰ ਕੰਮ ਕਰਦੀ ਹੈ ਓਨਾ ਰਾਤ ਨੂੰ ਵੀ ਕੰਮ ਕਰਦੀ ਹੈ, 24 ਘੰਟੇ।
ਉਹਨੇ ਰਾਤ ਨੂੰ 24 ਘੰਟੇ ਹੀ ਚਿੱਟਾ ਕੁੜਤਾ ਪਜਾਮਾ ਪਾਇਆ ਹੋਊਗਾ, ਪੋਚਮੀ ਪੱਗ ਬੰਨ੍ਹ ਕੇ ਆਰਾਮ ਨਾਲ ਜਾ ਕੇ ਬੈਠਿਆ ਕਰਾਂਗੇ।
ਹਾਂਜੀ,
ਇਸ ਫੀਲਡ 'ਚ ਵੀ ਐਂ ਹੈਗਾ।
ਇੱਕ ਮਹੀਨੇ 'ਚ ਇੱਕ ਵਾਰੀ ਚਿੱਟਾ ਕੁੜਤਾ ਪਜਾਮਾ ਉਦੋਂ ਪੈਂਦਾ ਜਦ ਘਰ ਆਉਣਾ ਜਾਂ ਘਰ ਤੋਂ ਫਾਰਮ ਤੇ ਜਾਣਾ, ਉਦੋਂ ਹੀ ਪੈਂਦਾ।
ਹਾਂ
ਬਾਕੀ ਦਿਨ ਤਾਂ ਉਹੀ ਪੁਰਾਣੇ ਪਾਟੇ ਹੋਏ ਕੱਪੜੇ, ਉਹੀ ਮਿੱਸੀਆਂ ਰੋਟੀਆਂ ਬਾਜਰੇ ਦੀਆਂ, ਉਹੀ ਨਹਿਰਾਂ ਕੱਸੀਆਂ ਦਾ ਟੋਬਿਆਂ ਦਾ ਪਾਣੀ।
ਹਾਂ, ਐਂ ਤਾਂ ਨਹੀਂ ਸੋਚਿਆ ਕਿ ਬਾਪੂ ਨੇ ਫਸਾਤੇ ਯਾਰ ਵੀ ਕਿੱਥੇ ਗਰਮੀ 'ਚ ਘਰੇ ਬਹਿਣਾ ਸੀ ਤੇ ਹੁਣ ਹਰੇਕ ਜ਼ਿਲ੍ਹੇ 'ਚ ਕਿਤੇ ਕਿਹੜੇ ਸ਼ਹਿਰ ਜਾਣਾ ਪੈਂਦਾ, ਕਿਤੇ ਕਿੱਥੇ ਰਹਿਣਾ ਪੈਂਦਾ।
ਆਪਾਂ ਨੂੰ ਕੋਈ ਧੁੱਪ ਗਰਮੀ ਨਹੀਂ ਦੇਖਣੀ ਪੈਂਦੀ। ਅਗਰ ਇਹਨਾਂ ਦੀ ਰਾਖੀ ਵੀ ਕਰਨੀ ਤੁਸੀਂ ਇੱਥੇ, ਅਗਰ ਰਾਤ ਨੂੰ ਨਹੀਂ ਸੌਵੋਗੇ ਤਾਂ ਤੁਹਾਡੇ ਬਕਸੇ ਚੋਰੀ ਵੀ ਹੋ ਸਕਦੇ ਨੇ।
Punjab, ਹਰਿਆਣਾ, ਰਾਜਸਥਾਨ, ਹਿਮਾਚਲ ਤੱਕ ਮੱਖੀ ਜਾਂਦੀ ਹੈ ਤਾਂ ਦੋ ਵਰਕਰ ਸਾਡੇ ਨਾਲ ਹੁੰਦੇ ਨੇ। ਹੁਣ ਜਿਹੜਾ ਫਾਰਮ ਲੱਗਿਆ ਹਿਮਾਚਲ ਦੇ ਵਿੱਚ, ਉੱਥੇ ਦੋ ਬੰਦੇ ਸਾਡੇ ਹੈਗੇ ਆ।
ਸ਼ਹਿਦ ਖਾਣ ਨੂੰ ਤਾਂ ਬਹੁਤ ਜੀ ਕਰਦਾ, ਪਰ ਬਾਪੂ ਜੀ ਲੋਕ ਮਾੜੀਆਂ ਚੀਜ਼ਾਂ ਪਾ ਪਾ ਕੇ ਖੰਡ ਘੋਲ ਘੋਲ ਵੇਚਣ ਲੱਗ ਗਏ। ਇਸ ਗੱਲ ਦੀ ਕਿਵੇਂ ਪਛਾਣ ਕੀਤੀ ਜਾਵੇ?
ਔਰਗੈਨਿਕ ਸ਼ਹਿਦ ਹੈ, ਇਹ ਬਹੁਤ ਜ਼ਿਆਦਾ ਗਾੜਾ ਨਹੀਂ ਹੁੰਦਾ, ਕਿਉਂਕਿ ਇਹਦੇ ਨਾਲ ਛੇੜਛਾੜ ਨਹੀਂ ਕੀਤੀ ਹੋਈ, ਨਾ ਇਹ ਗਰਮ ਕੀਤਾ, ਨਾ ਇਹ 'ਚ ਕੋਈ ਕੈਮੀਕਲ ਹੈ, ਨਾ ਇਹ ਪ੍ਰੋਸੈਸ ਕੀਤਾ, ਨਾ ਇਹ 'ਚ ਰੰਗ ਹੈ, ਨਾ ਇਹ 'ਚ ਕੋਈ ਮੈਡੀਸਨ ਹੈ।
ਹੂੰ ਹੂੰ
ਇਹ ਜਿਸ ਤਰ੍ਹਾਂ ਨਿਕਲਿਆ ਉਸ ਤਰ੍ਹਾਂ ਹੀ ਕੱਪੜੇ ਨਾਲ ਪੁਣ ਕੇ ਇਹਨੂੰ ਭਰ ਦਿਓ ਤੁਸੀਂ। ਅਗਲੇ ਨੂੰ ਕਹੋ ਵੀ ਰਾਓ ਸ਼ਹਿਦ ਹੈ, ਔਰਗੈਨਿਕ ਹੈ, ਨਾ ਸਾਡਾ ਪ੍ਰੋਸੈਸ ਕੀਤਾ, ਨਾ ਝੂਠ ਬੋਲਣ ਦੀ ਲੋੜ ਹੈ। ਤੂੰ ਸਾਡੇ ਸ਼ਹਿਦ ਦੇ ਵਿੱਚ ਕੋਈ ਕੈਮੀਕਲ ਜਾਂ ਪ੍ਰੋਸੈਸਿੰਗ ਕੱਢ, ਤੈਨੂੰ 5 ਕਿਲੋ ਸ਼ਹਿਦ ਦੇ ਕੇ ਤੇਰਾ ਆਉਣ ਜਾਣ ਦਾ ਕਿਰਾਇਆ ਦੇ ਕੇ ਭੇਜਾਂਗੇ। ਅਸੀਂ ਇਹ ਕੰਮ ਕਰਨਾ ਹੀ ਨਹੀਂ ਹੈਗਾ, ਥੋੜਾ ਵਿਕੇ ਬਹੁਤਾ ਵਿਕੇ, ਜਿੰਨਾ ਕੁ ਲੋਕ ਕਹਿੰਦੇ ਨੇ ਉਸ ਤੋਂ ਜ਼ਿਆਦਾ ਵੇਚੀਦਾ ਇਮਾਨਦਾਰੀ ਨਾਲ। ਜਿੰਨੇ ਗੁਣ ਸ਼ਹਿਦ ਦੇ ਵਿੱਚ ਨੇ ਕਿਸੇ ਵੀ ਚੀਜ਼ ਦੇ ਵਿੱਚ ਤੱਤ ਨਹੀਂ ਹੈਗੇ।
ਬਹੁਤ ਨੌਜਵਾਨ ਕਹਿੰਦੇ ਨੇ ਕਿ Punjab 'ਚ ਰੁਜ਼ਗਾਰ ਨਹੀਂ ਆ, ਜੇ ਰੁਜ਼ਗਾਰ ਸ਼ੁਰੂ ਕਰਨਾ ਤਾਂ ਲੱਖਾਂ ਰੁਪਈਆ ਇਨਵੈਸਟ ਕਰਨਾ ਪੈਂਦਾ। ਪਰ ਇੱਕ ਖੇਤੀ ਕਰਨ ਵਾਲਾ ਪਰਿਵਾਰ ਜਿਨ੍ਹਾਂ ਨੇ ਰੁਜ਼ਗਾਰ ਸ਼ੁਰੂ ਕੀਤਾ, ਲੰਮੇ ਸਮੇਂ ਤੋਂ ਇਸ ਫੀਲਡ ਦੇ ਨਾਲ ਜੁੜੇ ਨੇ ਤੇ ਅੱਜ ਕਾਰੋਬਾਰ ਇੰਨਾ ਸੋਹਣਾ ਕਿ ਅਫਸਰ ਵੀ ਆਪ ਫੋਨ ਕਰਕੇ ਕਹਿੰਦੇ ਨੇ ਕਿ ਸਾਨੂੰ ਸ਼ਹਿਦ ਚਾਹੀਦਾ। ਸ਼ਹਿਦ ਆਪ ਤਿਆਰ ਕਰਦੇ ਨੇ। ਜਿਹੜਾ ਮੌਸਮ ਹੁੰਦਾ, ਜਿੱਥੇ ਲੱਗਦਾ ਕਿ ਫੁੱਲਾਂ ਦੀ ਜ਼ਿਆਦਾ ਮਾਤਰਾ, ਉਸ ਜਗ੍ਹਾ ਦੇ ਉੱਪਰ ਡੱਬੇ ਰੱਖ ਕੇ ਆਉਂਦੇ ਨੇ। ਦੋ ਪਿਓ ਪੁੱਤ ਨੇ, ਸਰਦਾਰ ਧਰਮ ਸਿੰਘ ਜੀ ਤੇ ਉਹਨਾਂ ਦਾ ਬੇਟਾ ਜਸਪ੍ਰੀਤ, ਜਿਨ੍ਹਾਂ ਨੇ ਬਹੁਤ ਸੋਹਣਾ ਕਾਰੋਬਾਰ ਕੀਤਾ। ਸ਼ੁਰੂਆਤ ਕਿਵੇਂ ਹੋਈ ਆ, ਅੱਜ ਕੀ ਕਾਰੋਬਾਰ ਆ, ਸਾਰੀ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ ਠੀਕ ਹੋ?
ਬੜੀ ਚੜ੍ਹਦੀ ਕਲਾ ਜੀ, ਬਿਲਕੁਲ।
ਜਦੋਂ ਅਸੀਂ ਆ ਕੇ ਬੈਠੇ ਤੇ ਤੁਸੀਂ ਐਂ ਸਫੈਦੇ ਹੇਠਾਂ ਬੈਠੇ ਸੀਗੇ, ਤੇ ਕਿਵੇਂ ਕਾਰੋਬਾਰ ਕਿਵੇਂ ਸੌਖਾ ਟਾਈਮ ਦੇਣਾ ਪੈਂਦਾ ਕਿ ਦਿੱਕਤਾਂ ਜ਼ਿਆਦੇ ਆ?
ਹਾਂਜੀ, ਦੇਖੋ ਜੀ, ਟਾਈਮ ਤਾਂ 24 ਘੰਟੇ ਹੀ ਮੰਗਦਾ ਫਾਰਮ। ਜਿਹੜਾ ਮਧੂਮੱਖੀ ਦਾ ਸ਼ਹਿਦ ਦਾ ਕੰਮ ਹੈ, ਇਹ ਹਰ ਸਮੇਂ ਇੱਕ ਮੱਖੀ ਚਾਹੁੰਦੀ ਹੈ ਵੀ ਮੇਰੇ ਵਿੱਚ ਮੇਰਾ ਮਾਲਕ ਬੈਠੇ ਤਾਂ ਮੈਂ ਤੁਹਾਨੂੰ ਕੁਝ ਦੇਵਾਂਗੀ।
ਹਾਂ ਹਾਂ,
ਜੇ ਤੁਸੀਂ ਨੌਕਰਾਂ ਦੇ ਨਿਰਭਰ ਹੋ ਜਾਂ ਘਰੇ ਜਾ ਕੇ ਸੌਂਦੇ ਹੋ, ਮੇਰੇ ਤੇ ਆਸ ਨਾ ਰੱਖਿਓ। ਇਹ ਮੱਖੀ ਦਾ ਸੁਭਾਅ ਹੈ, ਇਹ ਜਿੰਨਾ ਦਿਨ ਨੂੰ ਕੰਮ ਕਰਦੀ ਹੈ ਓਨਾ ਰਾਤ ਨੂੰ ਵੀ ਕੰਮ ਕਰਦੀ ਹੈ, 24 ਘੰਟੇ।
ਉਹਨਾਂ ਹੀ ਰਾਤ ਨੂੰ 24 ਘੰਟੇ ਹੀ।
ਇਸੇ ਤਰ੍ਹਾਂ ਇਹ 24 ਘੰਟੇ ਬੰਦੇ ਨੂੰ ਆਪਦੇ ਕੋਲੇ ਭਾਲਦੀ ਹੈ। ਇਸ ਦੇ ਨਾਲ ਇਹੀ ਜੁੜੀ ਹੈ ਵੀ 24 ਘੰਟੇ ਜੇ ਮੈਂ ਕੰਮ ਕਰਦੀ ਆ ਤਾਂ ਤੂੰ ਵੀ 24 ਘੰਟੇ ਕੰਮ ਕਰ ਬਰਾਬਰ ਨਾਲ।
ਬਰਾਬਰ ਨਾਲ। ਬਹੁਤ ਬੰਦੇ ਕਾਰੋਬਾਰ ਸ਼ੁਰੂ ਕਰਦੇ ਆ ਤੇ ਕਹਿ ਦਿੰਦੇ ਆ ਯਾਰ ਕਾਰੋਬਾਰ ਸ਼ੁਰੂ ਕਰ ਦੋ, ਚਿੱਟਾ ਕੁੜਤਾ ਪਜਾਮਾ ਪਾਇਆ ਹੋਊਗਾ, ਪੋਚਮੀ ਪੱਗ ਬੰਨ੍ਹ ਕੇ ਆਰਾਮ ਨਾਲ ਜਾ ਕੇ ਬੈਠਿਆ ਕਰਾਂਗੇ।
ਹਾਂਜੀ,
ਇਸ ਫੀਲਡ 'ਚ ਵੀ ਐਂ ਹੈਗਾ?
ਇਸ ਫੀਲਡ 'ਚ ਤਾਂ ਇਹ 1% ਵੀ ਨਹੀਂ ਹੈਗਾ ਜੀ।
ਹਾਂ
ਸਿਰਫ ਇੱਕ ਮਹੀਨੇ 'ਚ ਇੱਕ ਵਾਰੀ ਚਿੱਟਾ ਕੁੜਤਾ ਪਜਾਮਾ ਉਦੋਂ ਪੈਂਦਾ ਜਦ ਘਰ ਆਉਣਾ ਜਾਂ ਘਰ ਤੋਂ ਫਾਰਮ ਤੇ ਜਾਣਾ, ਉਦੋਂ ਹੀ ਪੈਂਦਾ।
ਹਾਂ
ਬਾਕੀ ਦਿਨ ਤਾਂ ਉਹੀ ਪੁਰਾਣੇ ਪਾਟੇ ਹੋਏ ਕੱਪੜੇ, ਉਹੀ ਮਿੱਸੀਆਂ ਰੋਟੀਆਂ ਬਾਜਰੇ ਦੀਆਂ, ਉਹੀ ਨਹਿਰਾਂ ਕੱਸੀਆਂ ਦਾ ਟੋਬਿਆਂ ਦਾ ਪਾਣੀ ਤੇ ਉਹੀ ਦਰਖਤਾਂ ਥੱਲੇ ਸਾਡੇ ਵਾਂਗੂ ਬੈਠਣਾ ਧੁੱਪ ਛਾਂ ਦੇ ਵਿੱਚ।
ਹਾਂ ਹਾਂ, ਹੂੰ
ਗਰਮੀ ਹੈ ਤਾਂ ਇਸ ਤਰ੍ਹਾਂ ਦਰਖਤਾਂ ਦੇ ਥੱਲੇ ਬੈਠਣਾ, ਜੇ ਸਰਦੀ ਹੈ ਤਾਂ ਬਾਹਰ ਰੜੇ ਮੈਦਾਨ ਦੇ ਵਿੱਚ।
ਹੂੰ
ਜਨਵਰੀ ਫਰਵਰੀ ਦੇ ਵਿੱਚ ਜਿਸ ਤਰ੍ਹਾਂ ਮੱਖੀ ਬਾਹਰ ਚਲੀ ਜਾਂਦੀ ਹੈ ਰਾਜਸਥਾਨ ਵਗੈਰਾ, ਫਿਰ ਉੱਥੇ ਤੰਬੂ ਲਾ ਕੇ ਉਹਦੇ ਵਿੱਚ ਰਹਿੰਦੇ ਹਾਂ ਤੇ ਫਿਰ ਧੁੱਪੇ ਬੈਠਣਾ ਪੈਂਦਾ ਹੈ।
ਹੂੰ,
ਗਰਮੀ 'ਚ ਜਦੋਂ ਪੰਜਾਬ ਆ ਜਾਂਦੀ ਹੈ, ਹਿਮਾਚਲ ਚਲੇ ਜਾਂਦੀ ਹੈ ਮੱਖੀ, ਫਿਰ ਉਸ ਟਾਈਮ ਦਰਖਤਾਂ ਦੇ ਥੱਲੇ ਬੈਠੀਦਾ।
ਹਾਂ।
ਇਹ ਸੁਭਾਅ ਹੈ।
ਜਿਵੇਂ ਜਸਪ੍ਰੀਤ ਬਾਈ, ਬਾਪੂ ਜੀ ਉਹਨਾਂ ਨੇ ਜਦੋਂ ਕੰਮ ਸ਼ੁਰੂ ਕੀਤਾ ਤੇ ਜਦੋਂ ਤੁਸੀਂ ਇਸ ਪਾਸੇ ਆਏ, ਐਂ ਤਾਂ ਨਹੀਂ ਸੋਚਿਆ ਕਿ ਬਾਪੂ ਨੇ ਫਸਾ ਤੇ ਯਾਰ ਵੀ ਕਿੱਥੇ ਗਰਮੀ 'ਚ ਘਰੇ ਬਹਿਣਾ ਸੀ ਤੇ ਹੁਣ ਹਰੇਕ ਜ਼ਿਲ੍ਹੇ 'ਚ ਕਿਤੇ ਕਿਹੜੇ ਸ਼ਹਿਰ ਜਾਣਾ ਪੈਂਦਾ, ਕਿਤੇ ਕਿੱਥੇ ਰਹਿਣਾ ਪੈਂਦਾ?
ਹਾਂਜੀ ਹਾਂਜੀ। ਨਹੀਂ ਜੀ, ਮੈਂ ਤਾਂ ਫਾਦਰ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਪਹਿਲਾਂ ਮੈਂ ਬੜਾ ਜੋਬ ਦੇ ਚੱਕਰ 'ਚ ਪਿਆ ਜੀ, ਵੀ ਸਰਕਾਰੀ ਜੋਬ ਲੱਗ ਜੇ, ਸਰਕਾਰੀ ਲੱਗ ਜੇ।
ਹੂੰ
ਉਦੋਂ ਨਹੀਂ ਕੁਝ ਬਣੇ। ਉਸ ਤੋਂ ਬਾਅਦ ਮੈਂ ਪ੍ਰਾਈਵੇਟ ਜੋਬ ਵੀ ਕਰੀ ਹੈ ਅਤੇ 12-12, 15-15 ਘੰਟੇ ਪ੍ਰਾਈਵੇਟ ਜੋਬ ਨੂੰ ਦਿੱਤੇ ਨੇ ਜੀ ਮੈਂ।
ਹੂੰ, ਹਾਂ,
ਬਾਪੂ ਜੀ ਨੇ ਬੜਾ ਮੈਨੂੰ ਸਮਝਾਉਣਾ ਕਿ ਬੇਟੇ ਨਹੀਂ, ਇਹਦੇ ਵਿੱਚ ਤੇਰਾ ਫਿਊਚਰ ਨਹੀਂ ਹੈਗਾ, ਵੀ ਤੂੰ ਛੋਟਾ ਜਿਹਾ ਬਿਜ਼ਨਸ ਕਰ ਲੈ ਚਾਹੇ। ਵੀ ਜਦੋਂ ਪ੍ਰਵਾਸੀ ਲੋਕ ਬਿਹਾਰ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ ਆ ਕੇ ਉਰੇ ਆਪਣੇ ਬਿਜ਼ਨਸ ਕਰ ਰਹੇ ਨੇ, ਤਾਂ ਤੂੰ ਵੀ ਛੋਟਾ ਬਿਜ਼ਨਸ ਕਰ ਲੈ, ਤਾਂ ਹੱਥ ਪਾ।
ਕਾਰੋਬਾਰ ਕਰੀ ਜਾਂਦੇ। ਹੂੰ,
ਤਾਂ ਮੈਂ ਥੋੜ੍ਹਾ ਜਿਹਾ ਕੰਮ ਸਟਾਰਟ ਕਰਿਆ ਸੀਗਾ ਜੀ। ਉਸ ਤੋਂ ਬਾਅਦ ਹੌਲੀ ਹੌਲੀ ਇਹਨਾਂ ਨੇ ਮੈਨੂੰ ਰਸਤਾ ਦਿਖਾਇਆ, ਤਾਂ ਮੈਂ ਉਹ ਰਸਤੇ ਜਿਉਂ ਜਿਉਂ ਚੱਲਦਾ ਗਿਆ ਤਾਂ ਮੈਨੂੰ ਥੋੜ੍ਹਾ ਥੋੜ੍ਹਾ ਚੱਲਣਾ ਵੀ ਹੁੰਦਾ ਗਿਆ। ਤਾਂ ਫਿਰ ਅੱਜ ਤੁਹਾਡੇ ਸਾਹਮਣੇ ਦੇਖ ਲਓ ਵੀ ਸੁੱਖ ਨਾਲ ਮੈਂ ਜਿੰਨੇ ਕੁ ਪਰਮਾਤਮਾ ਦੀ ਕਿਰਪਾ ਨਾਲ ਕਮਾਉਂਦਾ ਸੀਗਾ ਪ੍ਰਾਈਵੇਟ ਜੋਬ ਤੋਂ, ਇੰਨੀ ਕੁ ਮਤਲਬ ਮੇਰਾ ਲੇਬਰ ਦੇ ਵਿੱਚ ਖਰਚ ਹੋ ਜਾਂਦਾ ਜੀ।
ਖਰਚ ਹੋ ਜਾਂਦਾ।
ਜੀ ਜੀ।
ਬਾਪੂ ਜੀ ਜਿਵੇਂ ਕਹਿ ਦਿੰਦੇ ਆ ਵੀ ਜਿਵੇਂ ਫੌਜੀ ਨੂੰ ਸੁੱਖ ਆਰਾਮ ਨਹੀਂ ਹੁੰਦਾ, ਉਹਦਾ ਮੰਜਾ ਬਿਸਤਰਾ ਗੋਲ ਹੀ ਹੁੰਦਾ ਹੈ।
ਹਾਂਜੀ, ਕੋਲ ਹੀ ਹੁੰਦਾ। ਹਾਂਜੀ ਹਾਂਜੀ
ਇਹਦੇ ਇਸ ਕੰਮ 'ਚ ਵੀ ਬਹੁਤ ਮਿਹਨਤ ਕਰਨੀ ਪੈਂਦੀ ਆ।
ਹਾਂਜੀ।
ਜਿੰਨੀ ਕੁ ਮਿਹਨਤ ਆ ਉਨੀ ਕੁ ਬਚਤ ਹੋ ਜਾਂਦੀ ਆ।
ਬਚਤ ਤਾਂ ਜੀ ਇਹ ਤਾਂ ਆਪਦੇ ਤੇ ਨਿਰਭਰ ਹੈ। ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਜਿੰਨਾ ਕੁ ਗੁੜ ਪਾਏਗੇ ਉਨਾ ਕੁ ਮਿੱਠਾ ਹੋਊ।
ਹੂੰ। ਹਾਂ
ਜੇ ਤੁਸੀਂ ਆਪਦੇ ਫਾਰਮ ਤੇ ਰਹਿ ਕੇ ਆਪਣੀ ਲੇਬਰ ਤੋਂ ਕੰਮ ਕਰਾਉਣੇ ਹੋ, ਉਹਨਾਂ ਨਾਲ ਹੱਥੀਂ ਕਰਦੇ ਹੋ ਤੇ ਉੱਥੇ ਰਹਿਣੇ ਹੋ, ਜੇ ਘਰ ਵੱਲ ਧਿਆਨ ਵੀ ਨਹੀਂ ਤੁਹਾਡਾ ਹੋਣਾ ਚਾਹੀਦਾ, ਉੱਥੇ ਰਹੋ, ਸਾਰਾ ਕੁਛ ਹੈ। ਫਿਰ ਡੀਸੀ ਦੀ ਤਨਖਾਹ ਇੱਕ ਪਾਸੇ ਹੋਵੇ ਤਾਂ ਤੁਸੀਂ ਡੀਸੀ ਨੂੰ ਲਵੇ ਨਹੀਂ ਲੱਗਣ ਦੇਣਗੇ। ਜੇ ਤੁਸੀਂ ਘਰੇ ਚਿੱਟੇ ਕੁੜਤੇ ਪਜਾਮੇ ਬਾਰੇ ਸੋਚਦੇ ਹੋ ਤਾਂ ਇਹ ਸਮਝ ਲਓ ਵੀ ਤੁਸੀਂ ਘਰੋਂ ਲਿਜਾ ਲਿਜਾ ਕੇ ਨੌਕਰਾਂ ਨੂੰ ਪੈਸੇ ਵੀ ਦੇਣਗੇ ਹੋ ਤੇ ਜਿਹੜਾ ਖਰਚਾ ਆਪ ਉੱਥੇ ਖਾਂਦੇ ਹੋ ਉਹ ਵੀ ਪੱਲਿਓਂ ਖਾਏਂਗੇ ਹੋ।
ਹਾਂ। ਹੂੰ ਹੂੰ। ਮੁਸ਼ਕਲਾਂ ਜਸਪ੍ਰੀਤ ਬਾਈ ਕਿੰਨੀਆਂ ਕੁ ਆਉਂਦੀਆਂ ਜਦੋਂ ਨਵਾਂ ਕਾਰੋਬਾਰ ਜਾਂ ਸ਼ੁਰੂ ਕਰਦਾ ਬੰਦਾ? ਨੁਕਸਾਨ ਬਹੁਤ ਕਰਾ ਲੈਂਦਾ, ਕਿਉਂਕਿ ਸਾਂਭ ਸੰਭਾਈ ਦੀ ਕਰਨੀ ਬਰੀਕੀ ਦਾ ਕੰਮ ਆ। ਨੁਕਸਾਨ ਹੋਇਆ ਪਹਿਲੀਆਂ ਪਹਿਲੀਆਂ 'ਚ?
ਬਿਲਕੁਲ ਸਰ, ਹੁੰਦਾ ਸਰ ਕਾਫੀ। ਕਈ ਵਾਰ ਆਪਾਂ ਅਣਗਹਿਲੀ ਕਰ ਜਾਂਦੇ ਕਿਸੇ ਵੀ ਕੰਮ ਨੂੰ ਲੈ ਕੇ।
ਹੂੰ
ਆਪਾਂ ਨੂੰ ਲੱਗਦਾ ਵੀ ਬਹੁਤ ਸੌਖਾ ਹੈ, ਤਾਂ ਆਪਾਂ ਥੋੜ੍ਹਾ ਜਿਹਾ ਐਸ ਪ੍ਰਸਤੀ ਜ਼ਿਆਦਾ ਹੋ ਜਾਂਦੇ ਹਾਂ। ਤਾਂ ਹੁਣ ਜਿੱਦਾਂ ਲਾ ਲਓ ਵੀ ਪੂਰੀ ਧੁੱਪ ਦਾ ਮੌਸਮ ਹੈ, ਅਗਰ ਇਹਦੇ ਵਿੱਚ ਆਪਾਂ ਇਹਨਾਂ ਨੂੰ ਪਾਣੀ ਜਾਂ ਜਿਹੜੀ ਮੁੱਢਲੀ ਇਹਨਾਂ ਨੂੰ ਸਹੂਲਤ ਦੀ ਲੋੜ ਆ ਨਹੀਂ ਦਿੰਦੇ, ਤਾਂ ਫਿਰ ਸਰ ਨੁਕਸਾਨ ਹੈ ਜੀ।
ਹੂੰ ਹੂੰ
ਇਹ ਮਤਲਬ ਬੱਚਿਆਂ ਵਾਲੇ ਕੰਮ ਹੈ, ਜਿੰਨੀ ਆਪਾਂ ਨੂੰ ਗਰਮੀ ਦੇ ਵਿੱਚ ਬੱਚਿਆਂ ਦੀ ਦੇਖਭਾਲ ਕਰਨੀ ਪੈਂਦੀ ਹੈ, ਉਨੀ ਦੇਖਭਾਲ ਇਹ ਮੰਗਦੇ ਨੇ ਜੀ।
ਹੂੰ।
ਆਪਾਂ ਨੂੰ ਕੋਈ ਧੁੱਪ ਗਰਮੀ ਨਹੀਂ ਦੇਖਣੀ ਪੈਂਦੀ। ਅਗਰ ਇਹਨਾਂ ਦੀ ਰਾਖੀ ਵੀ ਕਰਨੀ, ਤੁਸੀਂ ਇੱਥੇ ਅਗਰ ਰਾਤ ਨੂੰ ਨਹੀਂ ਸੌਵੋਗੇ ਤਾਂ ਤੁਹਾਡੇ ਬਕਸੇ ਚੋਰੀ ਵੀ ਹੋ ਸਕਦੇ ਨੇ।
ਲੇਬਰ ਨਹੀਂ ਰੱਖੀ ਤੁਸੀਂ, ਇਹ ਮੈਂ ਵੇਖ ਕੇ ਬਹੁਤ ਹੈਰਾਨ ਆ ਵੀ ਸਾਰਾ ਕੰਮ ਆਪ ਕਰਦੇ ਹੋ ਤੁਸੀਂ।
ਜੀ
ਸਾਡੇ ਕੋਲੇ ਲੇਬਰ ਇੱਥੇ ਨਹੀਂ ਹੁੰਦੀ ਜੀ, ਇੱਥੇ ਅਸੀਂ ਲੋਕਲ ਹਾਂ।
ਹਾਂ,
ਸਾਡੇ ਕੋਲੇ ਜਿਸ ਤਰ੍ਹਾਂ ਹਿਮਾਚਲ, ਰਾਜਸਥਾਨ ਜਿੰਨੀਆਂ ਮੱਖੀਆਂ ਪਈਆਂ ਨੇ ਉਹਨਾਂ ਤੇ ਅਸੀਂ ਦੋ ਬੰਦੇ ਹਰ ਟਾਈਮ ਰੱਖਦੇ
ਇੰਨੀ ਦੂਰ ਡੱਬੇ ਰੱਖਣੇ ਪੈਂਦੇ ਆ।
ਜੀ ਜੀ
ਹਾਂ, ਰੱਖਣੇ ਪੈਂਦੇ ਨੇ। ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਤੱਕ ਮੱਖੀ ਜਾਂਦੀ ਹੈ ਤਾਂ ਦੋ ਵਰਕਰ ਸਾਡੇ ਨਾਲ ਹੁੰਦੇ ਨੇ। ਹੁਣ ਜਿਹੜਾ ਫਾਰਮ ਲੱਗਿਆ ਹਿਮਾਚਲ ਦੇ ਵਿੱਚ, ਉੱਥੇ ਦੋ ਬੰਦੇ ਸਾਡੇ ਹੈਗੇ ਹੀ ਹੈਗੇ ਆ।
ਤੇ ਬਈ ਆਹ ਲੇਬਰ ਵੀ ਆਪ ਕਰਦੇ, ਹੱਥੀਂ ਸਾਰਾ ਕਾਰੋਬਾਰ ਆਪ ਕਰਨਾ ਪੈਂਦਾ ਹਨਾ?
ਬਿਲਕੁਲ ਸਰ, ਬਿਲਕੁਲ ਜੀ।
ਸਿੱਖਿਆ ਵੀ ਤੁਸੀਂ ਪਹਿਲਾਂ ਆਪ ਹਨਾ?
ਜੀ ਜੀ ਜੀ
ਕੀ ਲੱਗਦਾ ਵੀ ਪੈਸਾ ਕਮਾਉਣ ਵਾਸਤੇ ਜਦੋਂ ਬੰਦਾ ਪਹਿਲਾਂ ਸ਼ੁਰੂ ਕੰਮ ਕਰਦਾ, ਪਹਿਲਾਂ ਅਗਲਾ ਕਹਿੰਦਾ ਨਹੀਂ ਜੀ ਅਸੀਂ ਬਹੁਤ ਸਾਫ਼ ਸਫਾਈ ਦਾ ਕੰਮ ਕਰਦੇ ਹਾਂ, ਫਿਰ ਉਦੋਂ ਬਾਅਦ ਜਦੋਂ ਡਿਮਾਂਡ ਵੱਧ ਜਾਂਦੀ ਆ ਫਿਰ ਵਿੱਚ ਘਪਲਾ ਬਹੁਤ ਕਰਨ ਲੱਗ ਜਾਂਦੇ ਆ।
ਜੀ।
ਮਨ 'ਚ ਕੀ ਸੋਚ ਕੇ ਕੰਮ ਸ਼ੁਰੂ ਕੀਤਾ?
ਤੁਹਾਡਾ ਸਵਾਲ ਬਹੁਤ ਵਧੀਆ ਜੀ ਜਸਪ੍ਰੀਤ ਜੀ। ਦਰਅਸਲ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਡਿਮਾਂਡ ਵਧ ਜਾਂਦੀ ਹੈ ਉਦੋਂ ਹੀ ਲੋਕ ਇਹ ਕੁਛ ਕਿਉਂ ਕਰਦੇ ਨੇ, ਫਿਰ ਵਿਸ਼ਵਾਸ ਬੰਦੇ ਦਾ ਕਸਟਮਰ ਦਾ ਟੁੱਟਦਾ ਹੀ ਉਦੋਂ ਹੈ ਜੀ।
ਹੂੰ
ਤੁਸੀਂ ਅਗਰ ਇਹ ਤੋਂ ਲੈ ਕੇ ਜ਼ੈਡ ਤੱਕ ਸਹੀ ਚੱਲਦੇ ਹੋ ਤਾਂ ਕਸਟਮਰ ਤੁਹਾਡੇ ਨਾਲ ਉਦੋਂ ਹੀ ਖੜਾ ਰਹੇਗਾ ਜੀ। ਜਦੋਂ ਤੁਸੀਂ 19-20 ਦਾ ਫਰਕ ਪਾਉਣ ਲੱਗ ਜਾਂਦੇ, ਕਸਟਮਰ ਆਟੋਮੈਟਿਕ ਫਰਕ ਪਾ ਦੇਗਾ।
ਜੀ।
ਤੁਸੀਂ ਸਹੀ ਸੋਚ ਨਾਲ ਸਾਫ਼ ਸੁਥਰੇ ਤਰੀਕੇ ਨਾਲ ਚੱਲੀ ਜਾਓ, ਤੁਹਾਡਾ ਵਿਸ਼ਵਾਸ ਤੇ ਤੁਹਾਡੀ ਦੁਕਾਨਦਾਰੀ ਬਿਲਕੁਲ 9/9 ਚੱਲੇਗੀ।
ਹੂੰ
ਜੇ ਤੁਹਾਡੇ ਮਨ ਦੇ ਵਿੱਚ 19-20 ਦਾ ਫਰਕ ਪੈ ਗਿਆ ਤਾਂ ਆਟੋਮੈਟਿਕ ਪਰਮਾਤਮਾ ਦੇ ਮਨ 'ਚ ਵੀ ਫਰਕ ਪੈ ਜਾਣਾ।
ਹਾਂ
ਤੁਸੀਂ ਸਾਫ਼ ਸੁਥਰਾ ਕੰਮ ਕਰਕੇ ਸਹੀ ਚੀਜ਼ ਕਸਟਮਰ ਨੂੰ ਦੇ ਰਹੇ ਹੋ ਤਾਂ ਉਹ ਸੈਟਿਸਫਾਈ ਹੈ, ਉਹ 10 ਨੂੰ ਹੋਰ ਨੂੰ ਜੋੜੇਗਾ।
ਹਾਂ।
ਇਹੀ ਤੁਹਾਡੀ ਸਾਰਿਆਂ ਨਾਲੋਂ ਬੜੀ ਮਸ਼ਹੂਰੀ ਹੈ। ਤੁਸੀਂ ਮਸ਼ਹੂਰੀ 'ਤੇ ਪੈਸਾ ਵੀ ਲਾ ਰਹੇ ਹੋ, ਕਸਟਮਰ ਤੁਹਾਡੇ ਤੋਂ ਖੁਸ਼ ਨਹੀਂ ਹੈਗਾ, ਉਹਦਾ ਕੋਈ ਫਾਇਦਾ ਨਹੀਂ।
ਹੂੰ।
ਉਹ ਇੱਕ ਵਾਰ ਪੈਸੇ ਨਾਲ ਚੀਜ਼ ਜ਼ਰੂਰ ਲੈ ਜਾਏਗਾ, ਪਰ ਤੁਹਾਨੂੰ ਫੀਡਬੈਕ ਨਹੀਂ ਵਧੀਆ ਮਿਲੇਗਾ।
ਕਸਟਮਰ ਤੁਹਾਨੂੰ ਜਦੋਂ ਦੂਜੀ ਵਾਰ ਕੀ ਕਹਿੰਦਾ, ਬਾਕੀ ਜੀ ਬਹੁਤ ਵਧੀਆ ਆਨੰਦ ਆਇਆ ਜਾਂ ਸਾਨੂੰ ਅਸੀਂ ਖੁਸ਼ ਹਾਂ, ਅਸੀਂ ਪਹਿਲਾਂ ਉਹ ਚੀਜ਼ ਖਾਂਦੇ ਸੀਗੇ, ਹੁਣ ਤੁਹਾਡੇ ਤੋਂ ਅਸੀਂ ਚੀਜ਼ ਲੈ ਕੇ ਯੂਜ਼ ਕਰ ਰਹੇ ਪ੍ਰੋਡਕਟ, ਤਾਂ ਅਸੀਂ ਖੁਸ਼ ਹਾਂ। ਫਿਰ ਉਦੋਂ ਮਨ ਨੂੰ ਸਕੂਨ ਮਿਲਦਾ।
ਆਮ ਬੰਦੇ ਨੂੰ ਕੁਆਲਿਟੀ ਦਾ ਪਤਾ ਲੱਗ ਹੀ ਜਾਂਦਾ।
ਬਿਲਕੁਲ ਜੀ, ਜੇ ਆਪਾਂ ਕਿਸਾਨ ਹੋ ਕੇ ਆਪਾਂ ਕੁਆਲਿਟੀ ਨਹੀਂ ਆਪਾਂ ਦੱਸ ਸਕਦੇ ਕਸਟਮਰ ਨੂੰ, ਤਾਂ ਫਿਰ ਆਪਣੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ
ਮੇਰੇ ਕੋਲ ਪਬਲਿਸਿਟੀ ਦਾ ਇੱਕੋ ਇੱਕ ਹੱਲ ਹੈ ਕਿ ਮੈਂ ਖੁਦ ਕਿਸਾਨ ਹੈ, ਖੁਦ ਮੱਖੀ ਪਾਲਕ ਹਾਂ, ਮੈਂ ਖੁਦ ਚੀਜ਼ ਪੈਦਾ ਕਰਕੇ ਆਪਦੇ ਹੀ ਫਾਰਮ ਤੋਂ ਵੇਚ ਰਿਹਾ। ਇਸ ਤੋਂ ਬੜੀ ਸੰਤੁਸ਼ਟੀ ਕੋਈ ਨਹੀਂ ਹੋ ਸਕਦੀ।
ਹੂੰ
ਕਈ ਵਿਚਾਰ ਆਉਂਦੇ ਨੇ ਕਸਟਮਰ ਦੇ ਮਨ 'ਚ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਵੈਸੇ ਹੀ ਸਟਾਲ ਜਿਹੀ ਲਾਈ ਬੈਠੇ ਨੇ, ਇਹ ਪਤਾ ਨਹੀਂ ਕਿੱਥੋਂ ਆਏ ਨੇ। ਉਹ ਦਰਅਸਲ ਜਿਹੜਾ ਬੰਦਾ ਕਹਿੰਦੇ ਨੇ ਵੀ ਹੀਰਾ ਹੁੰਦਾ, ਤੁਸੀਂ ਉਹਨੂੰ ਚਾਹੇ ਸਵਾਹ 'ਚ ਸਿੱਟ ਦਿਓ, ਉਹਦੀ ਅਗਰ ਇੱਕ ਨੁੱਕਰ ਵੀ ਨੰਗੀ ਰਹਿ ਗਈ ਤਾਂ ਉਹਨੇ ਦੱਸ ਦੇਣਾ ਵੀ ਮੈਂ ਹੀਰਾ।
ਚਮਕ ਆਊਗੀ।
ਕਿਸਾਨ ਦੀ, ਮੱਖੀ ਪਾਲਕ ਦੀ ਹੀ ਪਹਿਚਾਣ ਆ। ਉਹ ਇੱਕ ਵਾਰ ਤੁਹਾਡੇ ਤੋਂ ਚੀਜ਼ ਲੈ ਗਿਆ, ਉਹਨੂੰ ਯਕੀਨ ਹੋ ਜਾਏਗਾ ਵੀ ਹਾਂ ਬਾਕੀ ਕਿਸਾਨ ਆ। ਦੂਜੀ ਵਾਰ ਤੁਹਾਨੂੰ ਉਰੇ ਬੈਠਾ ਦੇਖੇਗਾ ਜਾਂ ਤੁਹਾਡੀ ਕੁਆਲਿਟੀ ਸਾਹਮਣੇ ਆਏਗੀ ਤਾਂ ਦੁਬਾਰਾ ਤੁਹਾਡੇ ਨਾਲ ਜੁੜੇਗਾ ਹੀ ਜੁੜੇਗਾ ਜੀ।
ਲੋਕ ਬਹੁਤ ਇਸ ਗੱਲੋਂ ਡਰਦੇ ਆ ਵੀ ਯਾਰ ਸ਼ਹਿਦ ਖਾਣ ਨੂੰ ਤਾਂ ਬਹੁਤ ਜੀ ਕਰਦਾ, ਪਰ ਬਾਪੂ ਜੀ ਲੋਕ ਮਾੜੀਆਂ ਚੀਜ਼ਾਂ ਪਾ ਪਾ ਕੇ ਖੰਡ ਘੋਲ ਘੋਲ ਵੇਚਣ ਲੱਗ ਗਏ। ਇਸ ਗੱਲ ਦੀ ਕਿਵੇਂ ਪਛਾਣ ਕੀਤੀ ਜਾਵੇ?
ਹਾਂਜੀ, ਦੇਖੋ ਜੀ, ਜਿਹੜਾ ਔਰਗੈਨਿਕ ਸ਼ਹਿਦ ਹੈ ਉਹਦਾ ਕਲਰ ਇੱਕ ਹੋਊਗਾ, ਉਹਦੇ ਅੱਡੋ ਅੱਡੀ ਕਿਸਮਾਂ ਹੁੰਦੀਆਂ ਨੇ।
ਹਾਂ।
ਜਦੋਂ ਸ਼ਹਿਦ ਪ੍ਰੋਸੈਸ ਹੋ ਗਿਆ, ਉਹ ਔਰਗੈਨਿਕ ਨਹੀਂ ਸ਼ਹਿਦ ਰਹਿੰਦਾ।
ਹੂੰ
ਉਹਦਾ ਕਲਰ ਇੱਕੋ ਹੀ ਕਲਰ ਹੋਊਗਾ, ਜਿੰਨੇ ਮਰਜ਼ੀ ਸ਼ੀਸ਼ੀਆਂ ਲੈ ਲਓ, ਉਹਨਾਂ ਸਾਰਿਆਂ 'ਚ ਇੱਕ ਕਲਰ ਹੋਊਗਾ, ਰੰਗ ਇੱਕੋ ਜਿਹਾ ਹੋਊਗਾ, ਉਹ ਔਰਗੈਨਿਕ ਨਹੀਂ ਹੁੰਦਾ।
ਹੂੰ
ਇਹਦੀ ਇਹੀ ਨਿਸ਼ਾਨੀ ਹੈ ਵੀ ਇਹ ਜਿਹੜਾ ਔਰਗੈਨਿਕ ਸ਼ਹਿਦ ਹੈ ਇਹ ਬਹੁਤ ਜ਼ਿਆਦਾ ਗਾੜਾ ਨਹੀਂ ਹੁੰਦਾ, ਕਿਉਂਕਿ ਇਹਦੇ ਨਾਲ ਛੇੜਛਾੜ ਨਹੀਂ ਕੀਤੀ ਹੋਈ, ਨਾ ਇਹ ਗਰਮ ਕੀਤਾ, ਨਾ ਇਹ 'ਚ ਕੋਈ ਕੈਮੀਕਲ ਹੈ, ਨਾ ਇਹ ਪ੍ਰੋਸੈਸ ਕੀਤਾ, ਨਾ ਇਹ 'ਚ ਰੰਗ ਹੈ, ਨਾ ਇਹ 'ਚ ਕੋਈ ਮੈਡੀਸਨ ਹੈ।
ਹੂੰ
ਇਹ ਜਿਸ ਤਰ੍ਹਾਂ ਨਿਕਲਿਆ ਉਸ ਤਰ੍ਹਾਂ ਹੀ ਕੱਪੜੇ ਨਾਲ ਪੁਣ ਕੇ ਇਹਨੂੰ ਭਰ ਦਿਓ ਤੁਸੀਂ, ਅਗਲੇ ਨੂੰ ਕਹੋ ਵੀ ਰਾਓ ਸ਼ਹਿਦ ਹੈ, ਔਰਗੈਨਿਕ ਹੈ, ਨਾ ਸਾਡਾ ਪ੍ਰੋਸੈਸ ਕੀਤਾ ਹੈ, ਨਾ ਝੂਠ ਬੋਲਣ ਦੀ ਲੋੜ ਹੈ, ਕੁਛ ਨਹੀਂ, ਪਰਮਾਤਮਾ ਵੀ ਜਾਣਦਾ।
ਹੂੰ
ਜੇ ਤੁਸੀਂ ਕਿਸੇ ਨੂੰ ਪ੍ਰੋਸੈਸ ਕਰਕੇ ਔਰਗੈਨਿਕ ਕਹਿ ਕੇ ਦਿੰਦੇ ਹੋ ਤਾਂ ਉਹਦਾ ਜਵਾਬ ਦੇ ਤਾਂ ਤੁਸੀਂ ਉਹ ਪਰਮਾਤਮਾ ਨੇ ਤਾਂ ਥੋਤੋਂ ਜਵਾਬ ਮੰਗਣਾ, ਗਾਹਕ ਤਾਂ ਹਟ ਕੇ ਕਿਤੋਂ ਹੋਰ ਲੈ ਲੂ, ਪਰ ਉਹਦਾ ਜਵਾਬ ਦੇ ਤਾਂ ਆਪਾਂ।
ਹਾਂ ਹਾਂ ਹੂੰ
ਇਹਦੇ ਕਰਕੇ ਕੋਈ ਜ਼ਰੂਰਤ ਨਹੀਂ ਹੈਗੀ ਸਾਨੂੰ ਕਦੇ ਅੱਜ ਤੱਕ ਇਸ ਤਰ੍ਹਾਂ ਦੀ ਕੋਈ ਉਹਦੇ ਵਿੱਚ ਨਹੀਂ 105 ਚ ਨਹੀਂ ਪੈਣਾ ਪਿਆ ਵੀ ਅਗਲਾ ਗਾਹਕ ਕਹੇ ਵੀ ਤੁਹਾਡਾ ਸ਼ਹਿਦ ਪ੍ਰੋਸੈਸ ਕੀਤਾ ਹੈ ਜੀ, ਇਹ 'ਚ ਕੋਈ ਕੈਮੀਕਲ ਹੈ।
ਹਾਂ,
ਅਸੀਂ ਅਗਲੇ ਨੂੰ ਇੱਕੋ ਕਹਿੰਦੇ ਆ, ਤੂੰ ਸਾਡੇ ਸ਼ਹਿਦ ਦੇ ਵਿੱਚ ਕੋਈ ਕੈਮੀਕਲ ਜਾਂ ਪ੍ਰੋਸੈਸਿੰਗ ਕੱਢ, ਤੈਨੂੰ 5 ਕਿਲੋ ਸ਼ਹਿਦ ਦੇ ਕੇ ਤੇਰਾ ਆਉਣ ਜਾਣ ਦਾ ਕਿਰਾਇਆ ਦੇ ਕੇ ਭੇਜਾਂਗੇ।
ਇਹ ਚੈਲੰਜ ਹੈ ਤੁਹਾਡਾ।
ਇਹ ਸਾਡਾ ਚੈਲੰਜ ਹੈ।
ਹੂੰ
ਹਰ ਇੱਕ ਬੰਦੇ ਨੂੰ ਅਸੀਂ ਮੰਡੀ 'ਚ, ਕਿਸਾਨ ਮੰਡੀਆਂ ਪਟਿਆਲੇ 'ਚ ਲੱਗਦੇ ਨੇ, ਉੱਥੇ ਮੇਰਾ ਸ਼ਹਿਦ ਲੱਗਦਾ। ਹਰ ਇੱਕ ਬੰਦੇ ਨੂੰ ਇੱਕੋ ਗੱਲ ਕਹੀਦੀ ਹੈ, ਸਾਡਾ ਔਰਗੈਨਿਕ ਸ਼ਹਿਦ ਹੈ, ਜੇ ਤੁਸੀਂ ਇਹ 'ਚ ਮੈਡੀਸਨ ਕੋਈ ਕੈਮੀਕਲ ਜਾਂ ਪ੍ਰੋਸੈਸ ਕੀਤਾ ਸਾਬਤ ਕਰ ਦਿਓ ਤਾਂ ਤੁਹਾਨੂੰ 5 ਕਿਲੋ ਸ਼ਹਿਦ ਦੇਊਂਗਾ, 4 ਬੰਦੇ ਖੜਾ ਕੇ ਫੋਟੋ ਅਖਬਾਰ 'ਚ ਲਵਾ ਕੇ ਫੇਰ ਦੇਊਂਗਾ, ਇੱਕਣ ਨਹੀਂ।
ਹੂੰ
ਜੇ ਤੁਸੀਂ ਸਾਬਤ ਕਰ ਦੋਗੇ ਤਾਂ ਸਿਰ ਨੀਵਾਂ ਕਰਕੇ ਜੋ ਫਾਈਨ ਲਾਏਂਗੇ ਭੁਗਤਾਂਗੇ।
ਹੂੰ
ਅਸੀਂ ਇਹ ਕੰਮ ਕਰਨਾ ਹੀ ਨਹੀਂ ਹੈਗਾ ਥੋੜਾ ਵਿਕੇ ਬਹੁਤਾ ਵਿਕੇ, ਜਿੰਨਾ ਕੁ ਲੋਕ ਕਹਿੰਦੇ ਨੇ ਉਸ ਤੋਂ ਜ਼ਿਆਦਾ ਵੇਚੀਦਾ ਇਮਾਨਦਾਰੀ ਨਾਲ।
ਹਾਂ
ਕੋਈ ਇਹੋ ਜਿਹੀ ਘਾਟ ਨਹੀਂ ਹੈਗੀ। ਮਿਹਨਤ ਜ਼ਰੂਰ ਹੈ ਵੀ ਦਿਨ ਨੂੰ ਰਾਤ ਨੂੰ ਦਿਨ ਰਾਤ ਫਿਰਦੇ ਆ, ਮਿਹਨਤ ਜ਼ਰੂਰ ਹੈ, ਭੱਜ ਨੱਠ ਬਥੇਰੀ ਹੈ, ਇਹ ਗੱਲ ਨਹੀਂ ਹੈਗੀ। ਦਿਨ ਨੂੰ ਬਾਹਰ ਮੰਡੀ ਵੇਚ ਲਾਉਣੇ ਆ ਤੇ ਰਾਤ ਨੂੰ ਮੰਡੀ ਲਾਉਣੇ ਆ, ਤਾਂ ਦਿਨੇ ਸਾਰੀ ਦਿਹਾੜੀ ਪੈਕਿੰਗ ਕਰਦੇ ਆ ਘਰੇ ਆਪਦੇ ਬੱਚੇ ਲਾ ਕੇ, ਸਾਰਾ ਪਰਿਵਾਰ। ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ ਮੈਂ ਤੁਹਾਨੂੰ ਵੀ ਇਹ ਟੀਮ ਵਰਕ ਦਾ ਕੰਮ ਹੈ। ਅਸੀਂ ਜਿੰਨੇ 4-5 ਮੈਂਬਰ ਆ, ਅਸੀਂ ਚਾਰੇ ਪੰਜੇ ਮੈਂਬਰ, ਕੋਈ ਸ਼ੀਸ਼ੀਆਂ ਵਾਸ਼ ਕਰਦਾ, ਕੋਈ ਸੁਕਾਉਂਦਾ, ਕੱਪੜਾ ਫੇਰਦਾ, ਕੋਈ ਪੈਕ ਕਰ ਰਿਹਾ, ਭਰ
ਹਾਂ, ਸਾਰਾ ਟੱਬਰ ਹੀ ਕੰਮ ਲਾਇਆ।
ਜੀ ਜੀ
ਰਿਹਾ, ਕੋਈ ਉਹਨੂੰ ਸਾਫ਼ ਕਰਕੇ ਕੱਪੜੇ ਨਾਲ ਫਿਰ ਉਸ ਤੋਂ ਬਾਅਦ ਉਹਦਾ ਵੇਟ ਕਰ ਰਿਹਾ, ਕੋਈ ਉਹਨੂੰ ਉੱਥੋਂ ਧੋ ਕੇ ਦੁਬਾਰਾ ਫੇਰ ਬਾਹਰ ਕੱਢ ਕੇ ਕੰਟੇਨਰਾਂ 'ਚ ਪਾ ਪਾ ਕੇ ਪੈਕ ਕਰਕੇ ਅੱਡੋ ਅੱਡੀ ਰੱਖ ਰਿਹਾ।
ਹਾਂ। ਹੂੰ।
ਮਤਲਬ ਹਰ ਇੱਕ ਬੰਦਾ ਸਾਡੇ ਘਰ ਦਾ ਕੰਮ ਕਰਦਾ ਹੈ।
ਕਹਿੰਦੇ ਦੁੱਖ ਦੇ ਸੁੱਖ ਦੇ ਵਿਆਹਾਂ ਸ਼ਾਦੀਆਂ ਤੇ ਵੀ ਨਹੀਂ ਜਾਇਆ ਜਾਂਦਾ।
ਬਿਲਕੁਲ ਜੀ, ਬਿਲਕੁਲ।
ਕਈ ਵਾਰੀ ਅਸੀਂ ਮਰਗਤ ਦੇ ਵਿੱਚ ਜਾਂ ਵਿਆਹ ਸ਼ਾਦੀ 'ਚ ਜਾਂਦੇ ਨਹੀਂ ਹੈਗੇ, ਕਈ ਦਾ ਇੱਕ ਬੰਦਾ ਜਾਓ ਆ ਜਾਓ।
ਬਾਪੂ, ਸ਼ਹਿਦ ਗੁਣਕਾਰੀ ਕਿੰਨਾ ਕਾ? ਬਹੁਤ ਲੋਕ ਕਹਿੰਦੇ ਆ ਵੀ ਯਾਰ ਵੀ ਸ਼ਹਿਦ ਹੀ ਆ, ਕਦੇ ਅੱਖ 'ਚ ਪਾਉਣ ਵਾਸਤੇ ਬੀਬੀਆਂ ਘਰੇ ਰੱਖ ਲੈਂਦੀਆਂ ਸੀਗੀਆਂ, ਜਾਂ ਕਿਸੇ ਜਵਾਕ ਨੂੰ ਕਦੇ ਗੁੜਤੀ ਦੇਣੀ ਉਦੋਂ ਸ਼ਹਿਦ ਵਰਤ ਲੈਂਦੇ।
ਹਾਂਜੀ,
ਹੁਣ ਕਿੰਨੀ ਕੁ ਲੋੜ ਆ ਸ਼ਹਿਦ ਦੀ?
ਦੇਖੋ ਜੀ, ਜਿੰਨੇ ਗੁਣ ਔਰਗੈਨਿਕ ਸ਼ਹਿਦ ਦੇ ਵਿੱਚ ਨੇ, ਮੈਂ ਤਾਂ ਵਿਸ਼ਵ ਦੀ ਇੰਡੀਆ ਦੀ ਕਿਸੇ ਵੀ ਚੀਜ਼ ਦੇ 'ਚ ਇੰਨੇ ਗੁਣ ਇੰਨੇ ਤੱਤ ਨਹੀਂ ਸਮਝ ਸਕਦਾ।
ਹੂੰ
ਸ਼ਹਿਦ ਹੈ, ਦੇਖੋ ਸਭ ਤੋਂ ਉੱਤਮ, ਮੈਂ ਲੋਕਾਂ ਨੂੰ ਕਹਿਣਾ ਵੀ ਸਭ ਤੋਂ ਉੱਤਮ ਚੀਜ਼ ਕੀ ਹੈ? ਲੋਕ ਕੋਈ ਕਹੂਗਾ ਪੁੱਤ, ਕੋਈ ਕਹੂਗਾ ਦੁੱਧ, ਮੈਂ ਕਹਿਣਾ ਸਭ ਤੋਂ ਉੱਤਮ ਚੀਜ਼ ਦੱਸੋ ਕੀ ਹੈ, ਕੋਈ ਨਹੀਂ ਦੱਸ ਸਕਦਾ।
ਹੂੰ।
ਪਰ ਫਿਰ ਮੈਂ ਅਗਲੇ ਨੂੰ ਕਹਿਣਾ ਵੀ ਸਭ ਤੋਂ ਉੱਤਮ ਚੀਜ਼ ਹੈ ਸ਼ਹਿਦ। ਉਹ ਕਹਿੰਦੇ ਕਿਵੇਂ?
ਹਾਂ
ਮੈਂ ਜਦ ਬੱਚਾ ਜੰਮਦਾ ਫਟਾਫਟ ਉਹਦੀ ਉਂਗਲੀ ਲਾ ਕੇ ਉਹਦੇ ਮੂੰਹ 'ਚ ਗੁੜਤੀ ਦੇ ਦਿੰਦੇ ਹੋ।
ਹਾਂ
ਕਹਿੰਦੇ ਇਹ ਫੇਰ ਦੂਸਰਾ, ਮੈਂ ਕਿਹਾ ਦੂਸਰਾ ਇਹ ਹੈ ਵੀ ਜਦ ਬੰਦਾ ਮਰਦਾ ਤਾਂ ਫੇਰ ਵੀ ਉਹਨੂੰ ਤੁਸੀਂ ਸ਼ਹਿਦ ਦਿੰਦੇ ਹੋ।
ਹਾਂ, ਸ਼ਹਿਦ ਦਿੰਦੇ ਆ, ਬਿਲਕੁਲ।
ਜੇ ਸਭ ਤੋਂ ਉੱਤਮ ਚੀਜ਼ ਹੈ ਤਾਂ ਸ਼ਹਿਦ ਹੈ। ਸ਼ਹਿਦ ਨਾਲੋਂ ਕੋਈ ਵੀ ਉੱਤਮ ਚੀਜ਼ ਨਹੀਂ।
ਹੂੰ
ਜਿੰਨੇ ਗੁਣ ਸ਼ਹਿਦ ਦੇ ਵਿੱਚ ਨੇ ਕਿਸੇ ਵੀ ਚੀਜ਼ ਦੇ ਵਿੱਚ ਤੱਤ ਨਹੀਂ ਹੈਗੇ।
ਹੂੰ
ਇਹਦੇ ਨਾਲ ਛੇੜਛਾੜ ਨਾ ਕੀਤੀ ਜਾਵੇ, ਇਹਨੂੰ ਗਰਮ ਨਾ ਕੀਤਾ ਜਾਵੇ, ਇਹ 'ਚ ਕੋਈ ਕੈਮੀਕਲ ਨਾ ਪਵੇ। ਸਿੱਧਾ ਅਸੀਂ ਤਾਂ ਹਰ ਇੱਕ ਬੰਦੇ ਨੂੰ ਇਹ ਨਹੀਂ ਕਹਿੰਦੇ ਵੀ ਇਕੱਲੇ ਅਸੀਂ ਕਿਸਾਨ ਆ, ਅਸੀਂ ਨਹੀਂ ਇਹ ਕਹਿੰਦੇ ਕੋਈ ਵੀ ਕਿਸਾਨ ਹੈ, ਸ਼ਹਿਦ ਕਿਸਾਨ ਹੱਟ ਤੋਂ ਖਾਓ ਤੇ ਆਪਣਾ ਜੀਵਨ ਬਚਾਓ।
ਹੂੰ ਹੂੰ। ਇਹਦੇ ਲਈ ਤੁਸੀਂ ਟ੍ਰੇਨਿੰਗ ਵੀ ਦਿੰਦੇ ਆ ਜਵਾਕਾਂ ਨੂੰ, ਨਵੇਂ ਜਵਾਕਾਂ ਨੂੰ ਵੀ ਸਿਖਾਉਣੇ ਆ ਕੰਮ?
ਹਾਂਜੀ, ਮੈਂ ਆਪਦੇ ਫਾਰਮ 'ਤੇ 12 ਮਹੀਨੇ 30 ਦਿਨ ਦਰਅਸਲ ਬਕਸੇ ਰੱਖਦਾ।
ਹੂੰ
ਕੋਈ ਬੰਦਾ ਇੱਛੁਕ ਹੁੰਦਾ ਹੈ, ਅਸੀਂ ਵੀ 5-6 ਬੰਦਿਆਂ ਦਾ ਗਰੁੱਪ ਬਣ ਗਿਆ, ਸਾਨੂੰ ਸਿਖਲਾਈ ਦੀ ਲੋੜ ਹੈ, ਤਾਂ ਆਪਾਂ ਜ਼ਰੂਰ ਮਦਦ ਕਰੀਦੀ ਹੈ, ਕਿਉਂਕਿ ਮੈਨੂੰ ਵੀ ਮੇਰੇ ਫਾਦਰ ਸਾਹਿਬ ਨੇ ਰੋਜੀ ਰੋਟੀ ਦੇ ਕਾਬਲ ਬਣਾਇਆ।
ਹੂੰ। ਬਿਲਕੁਲ।
ਮੈਨੂੰ ਵੀ ਖੁਸ਼ੀ ਹੁੰਦੀ ਵੀ ਮੈਂ ਵੀ ਚਾਰ ਬੰਦਿਆਂ ਨੂੰ ਜੋੜਾਂ, ਉਹ ਮੇਰੀ ਵੀ ਮਦਦ ਕਰਨਗੇ, ਮੈਂ ਉਹਨਾਂ ਦੀ ਮਦਦ ਕਰਾਂਗਾ ਅਤੇ ਉਹ ਰੋਜੀ ਰੋਟੀ 'ਤੇ ਲੱਗ ਜਾਣਗੇ। ਉਹ ਨਹੀਂ ਤਾਂ ਪਰਮਾਤਮਾ ਜ਼ਰੂਰ ਅਸੀਸਾਂ ਦੇਵੇਗਾ ਜੀ।
ਹੂੰ।
ਮੇਰਾ ਇਹੀ ਇੱਕ ਮਕਸਦ ਰਹਿ ਗਿਆ ਵੀ ਚਾਰ ਬੰਦਿਆਂ ਨੂੰ ਜੋੜਿਆ ਜਾਵੇ, ਰੋਜੀ ਰੋਟੀ ਦੇ ਕਾਬਲ ਬਣਾਇਆ ਜਾਵੇ ਜੀ। ਜੀ
ਬਿਲਕੁਲ ਜੀ, ਬਹੁਤ ਸ਼ੁਕਰੀਆ ਜਸਪ੍ਰੀਤ ਜੀ, ਧਰਮ ਸਿੰਘ ਜੀ, ਬਹੁਤ ਧੰਨਵਾਦ ਤੁਹਾਡਾ
ਜੀ ਠੀਕ ਹੈ ਜੀ, ਧੰਨਵਾਦ ਜੀ।
ਖਾਲਸਾ ਵਾਹਿਗੁਰੂ ਜੀ।
ਸਮਾਂ ਦੇਣ ਲਈ, ਬਹੁਤ ਸ਼ੁਕਰੀਆ,
ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਜੀ। Thank you, thank you Jaspreet, thank you.
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।